ਸੀਚੇਵਾਲ ਮਾਡਲ ਦੀ ਗੱਲ ਹੋਈ ਤੇ Punjab ਵਿਧਾਨ ਸਭਾ ਸ- ਦੇ ਵਿੱਚ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਨੇ ਕਿਹਾ ਸੀਚੇਵਾਲ ਮਾਡਲ ਇੱਕ ਫੇਲ ਮਾਡਲ।
ਉਹ ਨਾ ਉਹਨੇ ਕਿਹੜੀ ਇੰਜੀਨੀਅਰ ਕੀਤੀ ਆ ਜਾਂ ਕਾਹਦੇ ਆਧਾਰ ਤੇ ਕਿਹਾ, ਅਸੀਂ ਕਹਿ ਨਹੀਂ ਸਕਦੇ।
ਹਾਂ
ਜੇ ਤਾਂ ਉਹ ਸਾਡੇ ਨਾਲ ਪਹਿਲਾਂ ਗੱਲ ਕਰ ਲੈਂਦੇ, ਦਿਖਾ ਦਿੰਦੇ ਬਾਬਾ ਜੀ ਆ ਤੁਹਾਡੇ ਪਿੰਡ ਬਣਿਆ ਹੋਇਆ ਇਹ ਚੱਲ ਨਹੀਂ ਰਿਹਾ।
ਹਾਂ ਹੂੰ
ਹੁਣ ਤੱਕ ਛੱਬੀ ਪੱਚੀ ਚੱਲ ਗਏ, ਛੱਬੀ ਸਾਲ ਹੋ ਗਿਆ, ਸਾਡੇ ਸਕਸੈਸਫੁਲ ਚੱਲ ਰਿਹਾ।
ਹੂੰ ਹੂੰ
ਅਸੀਂ ਇਹਦੇ ਬਾਰੇ ਹੁਣ ਬਾਜਵਾ ਸਾਹਿਬ ਨੂੰ ਪੁੱਛਾਂਗੇ ਵੀ ਉਹ ਕਹਿਣਗੇ ਤਾਂ ਤਾਂ ਸਕਸੈਸਫੁਲ ਹੋਊ।
ਹੂੰ
ਉਹ ਸਾਰੇ ਨਾਲ ਆਏ। ਹੁਣ ਜੇ ਕੋਈ ਪਾਸ ਕਰਨਾ ਫੇਲ ਕਰਨਾ, ਉਹ ਇੰਜੀਨੀਅਰ ਤੇ ਕਰ ਲਵੇ, ਇੱਕ ਫੇਲ ਤੇ ਹੀ ਕਰ ਲਾਂਗੇ।
ਹੂੰ
ਇਹਨੂੰ ਪੁੱਛੇ ਵੀ ਤੇਰੇ ਕੋਲ ਇੰਜੀਨੀਅਰ ਦੀ ਕਿਹੜੀ ਡਿਗਰੀ ਹੈ। ਹੁਣ ਅਬਦੁਲ ਕਲਾਮ ਜਦੋਂ ਦੋ ਦੋ ਵਾਰੀ ਪਵੇਈ ਤੇ ਆਏ, ਇੱਕ ਛੇ ਵਿੱਚ ਤੇ ਦੂਸਰਾ ਅੱਠ ਵਿੱਚ।
ਹੂੰ
ਜਦੋਂ ਦੂਸਰੀ ਵਾਰੀ ਆਈ, ਕਹਿੰਦੇ ਬਾਬਾ ਜੀ ਮੈਂ ਉਹ ਦੇਖਣਾ ਚਾਹੁੰਦਾ ਜਿਹੜਾ ਤੁਸੀਂ ਪਾਣੀ ਟਰੀਟ ਕਰਕੇ ਖੇਤੀ ਨੂੰ ਲਾਉਂਦੇ।
ਠੀਕ ਹੈ।
ਥਾਪਰ ਯੂਨੀਵਰਸਿਟੀ ਵਾਲੇ ਸਾਡੇ ਕੋਲ ਆਏ, ਕਹਿੰਦੇ ਬਾਬਾ ਜੀ ਇਹ ਜਿਹੜਾ ਤੁਹਾਡਾ ਮਾਡਲ ਆ, ਇਹਨੂੰ ਜੇ ਅਸੀਂ ਅਡਾਪਟ ਕਰ ਲਈਏ ਤੁਹਾਨੂੰ ਕੋਈ ਇਤਰਾਜ਼ ਤਾਂ ਨਹੀਂ? ਅਸੀਂ ਕਿਹਾ ਨੋ ਪ੍ਰੋਬਲਮ। ਉਹ ਜਿਹੜਾ ਉਹਨਾਂ ਨੇ ਫਿਰ ਉਹਨੂੰ ਥਾਪਰ ਨਾਂ ਦਿੱਤਾ, ਉਹ ਸੀਚੇਵਾਲ ਮਾਡਲ ਸਾਡੇ ਤੇ ਸਤਾਰਾਂ ਤੋਂ ਚੱਲਦਾ, ਉਹਨਾਂ ਨੜਿਨਵੇਂ ਤੋਂ ਚੱਲਦਾ, ਉਹਨਾਂ ਨੇ ਸਤਾਰਾਂ ਸ਼ੁਰੂ ਕੀਤਾ।